ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਪਿਛਲੇ ਦਿਨੀ ਅ, ਸਿੱਖਿਆ ਵਿਭਾਗ ਦੇ ਜਿਹੜੇ ਨੁਮਾਇੰਦੇ ਦੇ ਨਾਲ ਮੀਟਿੰਗ ਹੋਈ ਹੈ, ਇਕਤਾਲੀ ਇਕਾਹਠ, ਛਿਆਹਠ ਪੈਂਤੀ, ਸੈਂਤੀ ਜ਼ੀਰੋ ਚਾਰ ਅਤੇ ਡੀ ਟੀ ਐਫ ਯੂਨੀਅਨ ਵੱਲੋਂ ਇੱਕ ਇਕੱਠੇ ਜਿਹੜੇ ਉਹ ਰਲ ਕੇ ਮੀਟਿੰਗ ਕੀਤੀ ਗਈ ਹੈ। ਸੋ ਉਸ ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਰੱਖੀਆਂ ਗਈਆਂ ਅਤੇ ਵਿਭਾਗ ਵੱਲੋਂ ਉਸ ਮੀਟਿੰਗ ਦੇ ਵਿੱਚ ਕੀ ਕਿਹਾ ਗਿਆ, ਕਿਹੜੀਆਂ-ਕਿਹੜੀਆਂ ਮੰਗਾਂ ਮੰਨੀਆਂ ਗਈਆਂ ਜਾਂ ਕਿਹੜੀਆਂ ਮੰਗਾਂ ਨੂੰ ਮੰਨਣ ਲਈ ਰਾਜ਼ੀ ਹੋਏ ਹੈ ਜਾਂ ਕੋਈ ਹੋਰ ਐਕਸ ਜਿਹੜੀ ਨਵੀਂ ਕੋਈ ਤਰੀਕ ਦਿੱਤੀ ਗਈ ਮੀਟਿੰਗ ਵਾਸਤੇ, ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਾਣਦੇ ਹਾਂ ਆਪਾਂ ਇਸ ਮੀਟਿੰਗ ਵਿੱਚ ਕਿਹੜੀਆਂ ਗੱਲਾਂ ਰੱਖੀਆਂ ਗਈਆਂ ਕਰਮਚਾਰੀਆਂ ਵੱਲੋਂ ਅਤੇ ਵਿਭਾਗ ਨੇ ਜਵਾਬੀ ਕਾਰਵਾਈ ਦੇ ਵਿੱਚ ਕਿਹੜੀਆਂ ਗੱਲਾਂ ਜਿਹੜਾ ਦਾ ਉਹ ਜਵਾਬ ਦਿੱਤਾ। ਸੋ ਦਫ਼ਤਰ ਡਾਇਰੈਕਟਰ ਸਕੂਲ ਹੈ ਐਜੂਕੇਸ਼ਨ ਅਤੇ ਡੈਮੋਕ੍ਰੇਸੀ ਫੰਡ ਡੀ ਟੀ ਐਫ ਵੱਲੋਂ ਪੰਜਾਬ ਸੈਕੰਡਰੀ ਵਿਭਾਗ ਨਾਲ ਵੱਖ-ਵੱਖ ਅਧਿਆਪਕਾਂ ਮੰਗਾਂ ਨੂੰ ਲੈ ਕੇ ਸੂਬਾ ਪ੍ਰਧਾਨ ਬਿਕਰਮਦੇਵ ਸਿੰਘ ਦੀ ਅਗਵਾਈ ਵਿੱਚ ਡੀ ਐਸ ਸੀ ਜਿਹੜੇ ਹੈਗੇ ਗੁਰਿੰਦਰਜੀਤ ਸਿੰਘ ਸੋਢੀ ਨਾਲ ਮੋਹਾਲੀ ਵਿਖੇ ਮੀਟਿੰਗ ਕੀਤੀ ਗਈ। ਠੀਕ ਹੈ ਜੀ। ਸੋ ਉਸ ਉਪਰੰਤ ਜਿਹੜੀ ਕਿਹੜੀ ਕਿਹੜੀਆਂ ਗੱਲਾਂ ਉਸ ਮੀਟਿੰਗ ਵਿੱਚ ਰੱਖੀਆਂ ਗਈਆਂ ਅਤੇ ਜਵਾਬੀ ਕਾਰਵਾਈ ਵਿੱਚ ਕੀ ਗੱਲਾਂ ਸਾਹਮਣੇ ਆਈਆਂ। ਸੋ ਸਭ ਤੋਂ ਪਹਿਲਾਂ ਕੀ ਸੀ ਜੀ, ਕਿਹੜੀਆਂ ਮੰਗਾਂ ਮੰਨੀਆਂ ਗਈਆਂ? ਰੀਕਾਸਟ ਮੈਰਿਟ ਸੂਚੀਆਂ 'ਚੋਂ ਬਾਹਰ ਕੀਤੇ ਗਏ ਛਿਆਹਠ ਪੈਂਤੀ, ਸੈਂਤੀ ਜ਼ੀਰੋ ਚਾਰ ਅਤੇ ਅੱਠ ਸੌ ਨੜਿਨਵੇਂ ਅੰਗਰੇਜ਼ੀ ਸਮੇਤ ਹੋਰ ਸੈਂਕੜੇ ਅਧਿਆਪਕਾਂ ਨੂੰ ਹੁਣ ਤੱਕ ਦੀ ਨੌਕਰੀ ਅਤੇ ਭਵਿੱਖ ਪੂਰਨ ਸੁਰੱਖਿਅਤ ਕੀਤੇ ਜਾਵੇ। ਇਸ ਬਾਬਤ ਡੀ ਐਸ ਸੀ ਵੱਲੋਂ ਸੈਂਤੀ ਜ਼ੀਰੋ ਚਾਰ ਮਾਸਟਰਾਂ ਨੂੰ ਜਿਹੜਾ ਹੈਗਾ ਜਾਰੀ ਸੇਵਾਵਾਂ ਟਰਮੀਨੇਸ਼ਨ ਸੰਬੰਧੀ ਸ਼ੋਅ ਕਾਜ਼ ਨੋਟਿਸ ਰੱਦ ਕੀਤੇ ਜਾਣ। ਠੀਕ ਹੈ ਜੀ। ਤਾਂ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਸ਼ੋਅ ਕਾਜ਼ ਲੈਟਰ ਵੀ ਆਏ, ਤਾਂ ਕਿਹਾ ਗਿਆ ਕਿ ਵਿਭਾਗ ਉਹਨਾਂ ਸਾਰਿਆਂ ਨੂੰ ਹੀ ਰੱਦ ਕਰੇ ਅਤੇ ਜਿਹੜੀਆਂ ਰੀਕਾਸਟ ਲਿਸਟ ਹੈ ਉਹਨਾਂ ਨੂੰ ਰੱਦ ਕਰੇ। ਸੋ ਜਵਾਬ ਵਿੱਚ ਡੀ ਟੀ ਜਿਹੜਾ ਹੈਗਾ ਕੀ ਕਿਹਾ ਗਿਆ, ਇਸ ਸੰਬੰਧੀ ਡੀ ਟੀ ਐਫ ਅਤੇ ਭਰਾਤਰੀ ਜਥੇਬੰਦੀਆਂ ਪਿਛਲੇ ਦਿਨੀ ਸਰਕਾਰ ਪੱਧਰ 'ਤੇ ਹੋਈਆਂ ਮੀਟਿੰਗ ਵਿੱਚ ਆਏ ਹਾਂ ਪੱਖੀ ਹੁੰਗਾਰੇ ਦੀ ਪ੍ਰੋੜਤਾ ਕਰਦੀ ਡੀ ਐਸ ਸੀ ਨੇ ਵੱਲੋਂ ਕਿਹਾ ਕਿ ਰੀਕਾਸਟ ਸੂਚੀਆਂ ਦੇ ਮਾਮਲੇ ਦਾ ਯੋਗ ਹੱਲ ਕਰਨ ਸੰਬੰਧੀ ਫਾਈਲ ਫਾਈਨਾਂਸ ਡਿਪਾਰਟਮੈਂਟ ਤੱਕ ਪਹੁੰਚ ਚੁੱਕੀ ਹੈ। ਸੋ ਵਿਭਾਗ ਨੇ ਕਿਹਾ ਕਿਹੜੀ ਫਾਈਲ ਹੈ ਉਹ ਫਾਈਨਾਂਸ ਡਿਪਾਰਟਮੈਂਟ ਤੱਕ ਪਹੁੰਚ ਚੁੱਕੀ ਹੈ, ਉੱਥੋਂ ਚੈੱਕ ਹੋਣ ਉਪਰੰਤ ਕਾਨੂੰਨੀ ਰਾਏ ਆਉਣ 'ਤੇ ਫੈਸਲਾ ਕੀਤਾ ਜਾਏਗਾ। ਠੀਕ ਹੈ ਜੀ। ਇਹ ਹੁਣ ਉੱਥੋਂ ਫੈਸਲਾ ਕੀ ਫੈਸਲਾ ਆਉਂਦਾ ਅਤੇ ਵਿਭਾਗ ਕੀ ਲਾਗੂ ਕਰਦਾ ਹੈ, ਇਹ ਅਜੇ ਇੱਕ ਪੈਂਡਿੰਗ ਹੈ ਇਸ਼ੂ ਹੈ। ਸੋ ਅੱਠ ਸੌ ਨੜਿਨਵੇਂ ਅੰਗਰੇਜ਼ੀ ਅਧਿਆਪਕਾਂ ਵਿੱਚੋਂ ਰੀਕਾਸਟ ਸੂਚੀਆਂ ਵਿੱਚੋਂ ਬਾਹਰ ਹੋਣ ਕਾਰਨ ਮਾਨਸਿਕ ਪਰੇਸ਼ਾਨੀ ਝੱਲ ਰਹੇ ਅਧਿਆਪਕਾਂ ਨੂੰ ਨੋਟਿਸ ਨਾ ਜਾਰੀ ਕਰਨ ਦੀ ਮੰਗ 'ਤੇ ਉਹਨਾਂ ਕਿਹਾ ਕਿ ਜੇਕਰ ਕੋਈ ਟੈਕਨੀਕਲ ਸਮੱਸਿਆ ਦਰਪੇਸ਼ ਨਾ ਹੋਈ ਤਾਂ ਨੋਟਿਸ ਜਾਰੀ ਨਹੀਂ ਕੀਤੇ ਜਾਣਗੇ। ਠੀਕ ਹੈ ਜੀ। ਇਸ ਤਰ੍ਹਾਂ ਦੀ ਕੋਈ ਜੀ ਕੋਈ ਜਵਾਬੀ ਕਾਰਵਾਈ ਨਹੀਂ ਹੋਈ ਤਾਂ ਫਿਲਹਾਲ ਉਹਨਾਂ ਨੂੰ ਕੋਈ ਨੋਟਿਸ ਜਿਹੜਾ ਉਹ ਜਾਰੀ ਨਹੀਂ ਕੀਤਾ ਜਾਊਗਾ। ਛਿਆਹਠ ਪੈਂਤੀ, ਇਕਤਾਲੀ ਇਕਾਹਠ ਅਤੇ ਪੱਖਪਾਤੀ ਸਟੇਸ਼ਨ ਚੋਣ ਦੀ ਨੀਤੀ ਦਾ ਸ਼ਿਕਾਰ। ਠੀਕ ਹੈ ਜੀ। ਨਾ ਪ੍ਰਮੋਟਡ ਮਾਸਟਰ ਤੇ ਲੈਕਚਰਾਰ ਨੂੰ ਚਾਲੂ ਬਦਲੀ ਪ੍ਰਕਿਰਿਆ ਵਿੱਚ ਬਿਨਾਂ ਸ਼ਰਤ ਬਦਲੀ ਦਾ ਮੌਕਾ ਦਿੱਤਾ ਜਾਵੇ। ਸੋ ਛਿਆਹਠ ਪੈਂਤੀ, ਇਕਤਾਲੀ ਇਕਾਹਠ ਅਤੇ ਹੋਰ ਵੀ ਜਿਹੜੇ ਮਾਸਟਰ ਜਾਂ ਲੈਕਚਰਰ ਕੇਡਰ ਦੇ ਕਰਮਚਾਰੀ ਆ, ਇਹਨਾਂ ਬਦਲੀਆਂ ਦੇ ਦੌਰਾਨ ਉਹਨਾਂ ਨੂੰ ਵੀ ਜਿਹੜਾ ਉਹ ਵਿਚਾਰਿਆ ਜਾਵੇ, ਬਦਲੀ ਦਾ ਮੌਕਾ ਦਿੱਤਾ ਜਾਵੇ। ਸੋ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਪਰਖ ਸਮਾਂ ਪੂਰਾ ਕਰਨ ਜਾ ਰਹੇ ਛਿਆਹਠ ਪੈਂਤੀ ਈ ਟੀ ਟੀ ਨੂੰ ਚੱਲਦੀ ਬਦਲੀ ਪ੍ਰਕਿਰਿਆ ਵਿੱਚ ਹੀ ਹਰੇਕ ਰਾਊਂਡ ਤੋਂ ਪਹਿਲਾਂ ਡਾਟਾ ਅਪਡੇਸ਼ਨ ਦਾ ਮੌਕਾ ਦੇ ਕੇ ਕਵਰ ਕਰਨ। ਬਾਕੀ ਰਹਿੰਦੇ ਛਿਆਹਠ ਪੈਂਤੀ ਈ ਟੀ ਟੀ ਅਤੇ ਸਮੁੱਚੇ ਇਕਤਾਲੀ ਇਕਾਹਠ ਮਾਸਟਰ ਕੇਡਰ ਅਤੇ ਨਵੇਂ ਪ੍ਰਮੋਟ ਹੋਏ ਅਧਿਆਪਕਾਂ ਨੂੰ ਚਲੰਤ ਬਦਲੀਆਂ ਦੌਰਾਨ ਵਿਸ਼ੇਸ਼ ਮੌਕਾ ਦੇਣ ਦਾ ਮਾਮਲਾ ਸਿੱਖਿਆ ਵਿਭਾਗ ਦੇ ਵਿਚਾਰ ਅਧੀਨ ਹੋਣਾ ਦੱਸਿਆ ਗਿਆ। ਡੀ ਸੀ ਵੱਲੋਂ ਦੱਸਿਆ ਗਿਆ ਕਿ ਪਹਿਲੇ ਬਦਲੀਆਂ ਦੇ ਪਹਿਲੇ ਰਾਊਂਡ ਲਈ ਸਟੇਸ਼ਨ ਚੋਣ ਦੀ ਪ੍ਰਕਿਰਿਆ ਪੱਚੀ ਜੂਨ ਦੇ ਕਰੀਬ ਸ਼ੁਰੂ ਕੀਤੀ ਜਾਏਗੀ। ਸੋ ਦੋਸਤੋ, ਇਹਦੇ ਵਿੱਚ ਦੋ ਵੱਡੀਆਂ ਖਾਸ ਖਬਰਾਂ ਨੇ। ਇੱਕ ਤਾਂ ਜਿਹੜਾ ਐਟ ਏ ਟਾਈਮ ਜਿਹੜੀ ਟਰਾਂਸਫਰੇਸ਼ਨਾਂ ਟਰਾਂਸਫਰਾਂ ਭਰਾਈਆਂ ਨੇ, ਤਾਂ ਪੱਚੀ ਜੂਨ ਤੱਕ ਉਹਨਾਂ ਦੇ ਜਿਹੜੇ ਸਟੇਸ਼ਨ ਚੋਇਸ ਦੀ ਆਪਸ਼ਨ ਆ ਜਾਊਗੀ, ਠੀਕ ਹੈ ਜੀ। ਅਤੇ ਦੂਸਰਾ ਇਹ ਸੀ ਕਿ ਹਰ ਇੱਕ ਜਦੋਂ ਬਦਲੀ, ਚਾਹੇ ਉਹ mutual fund, sorry mutual fund ਆ ਗਿਆ, ਮਾਫੀ ਚਾਹਾਂਗੇ, ਮਿਊਚੁਅਲ ਟਰਾਂਸਫਰ ਹੋਈ ਜਾਂ ਹਰ ਇੱਕ ਬਦਲੀਆਂ ਤੋਂ ਜਦੋਂ ਵੀ ਪਹਿਲਾਂ ਆਉਣਗੀਆਂ, ਠੀਕ ਹੈ ਜੀ, ਇਹ ਕਾਫੀ ਲੰਮਾ ਸਮਾਂ ਜਿਹੜੀਆਂ ਬਦਲੀਆਂ ਚੱਲਣੀਆਂ ਦੋਸਤੋ। ਸੋ ਛਿਆਹਠ ਪੈਂਤੀ ਕੈਂਡੀਡੇਟਸ ਨੇ ਹਰ ਰੋਜ਼ ਜਾਂ ਜਿਹੜੀਆਂ ਬਦਲੀਆਂ ਤੋਂ ਪਹਿਲਾਂ ਆਪਣਾ ਜਿਹੜਾ ਹੈਗਾ ਉਹ I D ਉਹਨੂੰ ਅਪਡੇਟ ਕਰਦੇ ਰਹਿਣਾ, ਕਿਉਂਕਿ ਕਿਸੇ ਵੇਲੇ ਵੀ ਜਿਹੜਾ ਹੈਗਾ ਜਦੋਂ ਵੀ ਪਰਖ ਸਮਾਂ ਪੂਰਾ ਹੋਊਗਾ ਉਹਨਾਂ ਦਾ, ਤਾਂ ਉਦੋਂ ਉਹਨਾਂ ਨੂੰ ਵਿਚਾਰ ਲਿਆ ਜਾਊਗਾ ਜੁਲਾਈ ਦੇ ਵਿੱਚ। ਬਦਲੀਆਂ ਦੌਰਾਨ ਆਪਸੀ ਬਦਲੀ ਕਰਾਉਣ 'ਤੇ ਕੋਈ ਸ਼ਰਤ ਨਾ ਲਗਾਈ ਜਾਵੇ। ਬਿਨਾਂ ਕਿਸੇ ਪੱਖਪਾਤ ਸਾਰੇ ਖਾਲੀ ਸਟੇਸ਼ਨ ਖੋਲ੍ਹਣ ਅਤੇ ਬਦਲੀ ਲਈ ਅਪਲਾਈ ਕਰਨ ਵਾਲੇ ਕਪਲ ਕੇਸ ਵਿੱਚੋਂ ਕਿਸੇ ਵੀ ਇੱਕ ਦੀ ਬਦਲੀ ਹੋਣ ਦੀ ਸੂਰਤ ਵਿੱਚ ਦੂਜੇ ਨੂੰ ਬਦਲੀ ਕੈਂਸਲ ਦੀ ਆਪਸ਼ਨ ਦੀ ਤਜਵੀਜ਼ ਰੱਖੀ ਜਾਵੇ। ਸੋ ਦੋਸਤੋ, ਅਕਸਰ ਕੀ ਆਪਾਂ ਦੇਖਿਆ ਕਿ ਕਈ ਵਾਰ ਮੀਆਂ ਬੀਵੀ ਜਾਂ ਹਸਬੈਂਡ ਵਾਈਫ ਦੋਵੇਂ ਹੀ ਡਿਪਾਰਟਮੈਂਟ ਦੇ ਵਿੱਚ ਹੁੰਦੇ ਆ। ਕਈ ਵਾਰ ਕੀ ਹੁੰਦਾ, ਉਹਨਾਂ ਦੋਵਾਂ ਨੇ ਬਦਲੀ ਅਪਲਾਈ ਕੀਤੀ ਹੈ ਅਤੇ ਜੇਕਰ ਕਿਸੇ ਇੱਕ ਦੀ ਬਦਲੀ ਹੋ ਗਈ, ਠੀਕ ਹੈ ਜੀ, ਤਾਂ ਉਹ ਦੂਸਰਾ ਕਿਸੇ ਹੋਰ ਜਗ੍ਹਾ ਚਲਾ ਗਿਆ ਅਤੇ ਉਹ ਮਤਲਬ ਜਿਹੜਾ ਹਸਬੈਂਡ ਜਾਂ ਵਾਈਫ ਉੱਥੇ ਰਹਿ ਗਿਆ, ਤਾਂ ਉਹਨਾਂ ਦੇ ਵਿੱਚ ਬੜਾ ਔਖਾ ਹੋ ਜਾਂਦਾ। ਅਤੇ ਇਸੇ ਕਰਕੇ ਵਿਭਾਗ ਜਿਹੜਾ ਜੇਕਰ ਇਸ ਤਰ੍ਹਾਂ ਕਪਲ ਕੇਸ ਦੇ ਵਿੱਚ ਆਉਂਦਾ ਤਾਂ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਇੱਕ ਆਪਸ਼ਨ ਦਿੱਤੀ ਜਾਵੇ ਕਿ ਚਾਹੇ ਮੀ ਹਸਬੈਂਡ ਜਾਂ ਵਾਈਫ ਜਿਹਦੀ ਵੀ ਬਦਲੀ ਹੋਈ ਆ, ਉਹ ਬਦਲੀ ਕੈਂਸਲ ਕਰਾ ਸਕੇ, ਠੀਕ ਹੈ ਜੀ। ਸੋ ਜਵਾਬ ਡੀ ਐਸ ਸੀ ਨੂੰ ਤਿੰਨੋਂ ਮੰਗਾਂ ਨਾਲ ਸਿਧਾਂਤਕ ਤੌਰ 'ਤੇ ਸਹਿਮਤੀ ਜਤਾਈ ਹੈ, ਠੀਕ ਹੈ ਜੀ। ਇੱਕ ਚਲੋ ਚੰਗੀ ਗੱਲ ਹੈ ਕਿ ਵਿਭਾਗ ਨੇ ਇਹਨਾਂ ਬਾਰੇ ਸਹਿਮਤੀ ਜਤਾਈ ਅਤੇ ਇਸ ਨੂੰ ਉੱਚ ਅਧਿਕਾਰੀਆਂ ਨਾਲ ਵਿਚਾਰਨ ਦੀ ਗੱਲ ਵੀ ਕਹੀ ਹੈ, ਠੀਕ ਹੈ ਜੀ। Primary teacher, O C T, C I D C ਅਤੇ ਨਾਨ ਟੀਚਿੰਗ ਮਾਸਟਰ ਕਾਡਰ ਅਤੇ ਮਾਸਟਰ ਤੋਂ ਲੈਕਚਰਰ, ਹੈਡਮਾਸਟਰ, ਪ੍ਰਿੰਸੀਪਲ ਸਾਰੇ ਕੇਡਰ ਦੀ ਪੈਂਡਿੰਗ ਤਰੱਕੀਆਂ ਸਮਾਂਬੱਧ ਖਾਲੀ ਸਟੇਸ਼ਨ ਸ਼ੋਅ ਕਰਕੇ ਮੁਕੰਮਲ ਕੀਤੀਆਂ ਜਾਣ। ਸੋ ਜਿੰਨੀਆਂ ਵੀ ਦੋਸਤੋ ਪ੍ਰਮੋਸ਼ਨਾਂ ਨੇ, ਸਾਰੀਆਂ ਉਹਨਾਂ ਨੂੰ ਸਟੇਸ਼ਨ ਸ਼ੋਅ ਕਰਕੇ ਜਿਹੜੀਆਂ ਉਹ ਖੋਲ੍ਹੀਆਂ ਜਾਣ। ਸੋ ਜਵਾਬ ਵਿੱਚ ਜਿਹੜਾ ਹੈਗਾ ਡੀ ਐਸ ਸੀ ਵੱਲੋਂ ਦੱਸਿਆ ਗਿਆ ਕਿ ਪ੍ਰਾਇਮਰੀ ਤੋਂ ਮਾਸਟਰ ਕੇਡਰ ਦੀ ਪ੍ਰਮੋਸ਼ਨ ਵਿੱਚ ਨਿਯਮ ਪਹਿਲਾਂ ਹੀ ਬਣਾਏ ਜਾ ਚੁੱਕੇ ਹੋਣ ਕਾਰਨ ਇਹ ਪ੍ਰਮੋਸ਼ਨ ਸਭ ਤੋਂ ਪਹਿਲਾਂ ਨੇਪਰੇ ਚਾੜ੍ਹੀ ਜਾਊਗੀ। ਸਭ ਤੋਂ ਪਹਿਲਾਂ ਦੋਸਤੋ ਪ੍ਰਾਇਮਰੀ ਤੋਂ ਮਾਸਟਰ ਕੇਡਰ ਦੀ ਹੋਣੀ ਹੈ, ਫਿਰ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਸ਼ਨ ਦਾ ਰਿਵਿਊ ਮੁਕੰਮਲ ਹੋਣ ਉਪਰੰਤ ਰਹਿੰਦੀ ਪ੍ਰਮੋਸ਼ਨ ਕੀਤੀ ਜਾਵੇਗੀ। ਮਾਸਟਰ ਤੋਂ ਹੈੱਡਮਾਸਟਰ ਅਤੇ ਲੈਕਚਰਾਰ ਹੈੱਡਮਾਸਟਰ ਤੋਂ ਪ੍ਰਿੰਸੀਪਲ ਕਾਡਰ ਲਈ ਪ੍ਰਮੋਸ਼ਨ ਦੀ ਨਿਯਮ ਤਬਦੀਲੀ ਕੈਬਨਿਟ ਵਿੱਚ ਪਾਸ ਹੋਣ ਉਪਰੰਤ ਜੁਲਾਈ ਮਹੀਨੇ 'ਚ ਪ੍ਰਮੋਸ਼ਨ ਕੀਤੀ ਜਾਏਗੀ। ਸੋ ਜਿੰਨੇ ਵੀ ਮਾਸਟਰ ਕੇਡਰ ਜਾਂ ਮਾਸਟਰ ਤੋਂ ਪ੍ਰਿੰਸੀਪਲ, ਲੈਕਚਰਾਰ ਕੇਡਰ ਜਾਂ ਹੈੱਡਮਾਸਟਰ ਦੀਆਂ ਹੋਣਗੀਆਂ, ਉਹ ਜੁਲਾਈ ਮਹੀਨੇ 'ਚ ਪ੍ਰਮੋਸ਼ਨਾਂ ਹੋਣਗੀਆਂ। ਸੋ ਦੋਸਤੋ, ਸਰਕਾਰ ਨਾਲ ਹੋਈ ਮੀਟਿੰਗ ਦਾ ਹਵਾਲਾ ਦਿੰਦਿਆਂ ਉਹਨਾਂ ਦਾ ਰਾਇ ਕਿ ਇਕੱਤੀ ਸੱਤ ਦੋ ਹਜ਼ਾਰ ਪੱਚੀ ਭਾਵ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਸਾਰੇ ਟੀਚਿੰਗ ਅਤੇ ਨਾਨ ਟੀਚਿੰਗ ਕਾਡਰਾਂ ਦੀਆਂ ਪੈਂਡਿੰਗ ਪ੍ਰਮੋਸ਼ਨ ਕਰ ਦਿੱਤੀ ਜਾਏਗੀ। ਪੀ ਟੀ ਆਈ ਤੋਂ ਡੀ ਪੀ ਦੀ ਪ੍ਰਮੋਸ਼ਨ ਦੇ ਲੈਫਟ ਆਊਟ ਕੇਸ ਵਿਚਾਰਨ ਦਾ ਭਰੋਸਾ ਵੀ ਜਿਹੜਾ ਉਹ ਦਿੱਤਾ ਗਿਆ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਪ੍ਰਮੋਸ਼ਨ ਦੌਰਾਨ ਡੀਬਾਰ ਹੋਏ ਅਧਿਆਪਕਾਂ ਦੀ ਪੈਂਡਿੰਗ ਸੂਚੀ ਨੂੰ ਪ੍ਰਮੋਸ਼ਨ ਲਈ ਬੁਲਾਇਆ ਬੁਲਾਉਣ ਲਈ ਸਿਧਾਂਤਕ ਤੌਰ 'ਤੇ ਸਹਿਮਤੀ ਦਿੰਦੇ ਹੋਏ ਵਿਚਾਰਨ ਦਾ ਵੀ ਭਰੋਸਾ ਦਿੱਤਾ ਹੈ। ਅਠਾਸੀ ਛਿਆਸੀ ਅਧਿਆਪਕਾਂ ਵਿੱਚੋਂ ਸਿੱਖਿਆ ਵਿਭਾਗ ਵਿੱਚ ਸੰਮਿਲਿਤ ਹੋਏ ਸਿੱਧੀ ਭਰਤੀ ਹੈੱਡਮਾਸਟਰਾਂ ਦੀ ਸੀਨੀਅਰਤਾ ਨੂੰ ਮਾਸਟਰ ਕਾਡਰ ਤਰਜ਼ 'ਤੇ ਇੱਕ ਚਾਰ ਅਠਾਰਾਂ ਤੋਂ ਮੁੱਢਲੀ ਮੈਰਿਟ ਅਨੁਸਾਰ ਦਰੁਸਤ ਕਰਨ 'ਤੇ ਹਾਮੀ ਭਰੀ ਗਈ ਹੈ, ਠੀਕ ਹੈ ਜੀ। ਭਾਵ ਜਿਹੜੀ ਦੁਬਾਰਾ ਤੋਂ ਉਹ ਬਣਾਈ ਜਾਵੇ। ਸਿੱਖਿਆ ਵਿਭਾਗ ਦੀ ਕੰਟਰੈਕਟ ਸੇਵਾ ਤੋਂ ਬਾਅਦ ਪੱਕੇ ਹੋਏ ਅਧਿਆਪਕਾਂ ਦੀ ਸੀਨੀਅਰਤਾ ਨੂੰ ਕੰਟਰੈਕਟ ਪੂਰਾ ਹੋਣ ਦੀ ਮਿਤੀ ਦਾ ਰੈਗੂਲਰ ਹੋਣ ਦੀ ਮਿਤੀ ਦੀ ਮੁੱਢਲੀ ਅਨੁਸਾਰ ਫਿਕਸ ਕਰਨ ਦੀ ਮੰਗ ਕੀਤੀ ਗਈ ਹੈ। ਸੋ ਦੋਸਤੋ, ਜਦੋਂ ਤੋਂ ਹੀ ਜਿਹੜੀ ਵਿਭਾਗ ਦੇ ਵਿੱਚ ਮੁਲਾਜ਼ਮ ਪੱਕੇ ਤੌਰ 'ਤੇ ਹੁੰਦੇ ਹੈ, ਤਾਂ ਉਦੋਂ ਤੋਂ ਹੀ ਜਿਹੜਾ ਉਹਨਾਂ ਦੀ ਜਿਹੜੀ ਕੰਟਰੈਕਟ 'ਤੇ ਹੁੰਦੇ ਆ, ਉਦੋਂ ਤੋਂ ਹੀ ਜਿਹੜੀ ਉਹਨਾਂ ਦੀ ਪੇ ਫਿਕਸ ਉਹ ਕੀਤੀ ਜਾਵੇ। ਸੋ ਪ੍ਰਿੰਸੀਪਲ ਤੋਂ ਡੀ ਡੀ ਓ ਸਹਾਇਕ ਡਾਇਰੈਕਟਰ ਤੇ ਡੀ ਪੀ ਐਸ ਸੀ ਕਰਕੇ ਤਰੱਕੀਆਂ ਕੀਤੀਆਂ ਜਾਣ। ਡੀ ਸੀ ਨੇ ਦੱਸਿਆ ਕਿ ਪਿਛਲੇ ਸਮੇਂ ਵਿੱਚ ਡੀ ਪੀ ਐਸ ਸੀ ਆਧਾਰ 'ਤੇ ਡੀ ਟੀ ਓਜ਼ ਸਹਾਇਕ ਡਾਇਰੈਕਟਰ ਦੀਆਂ ਨਵੀਆਂ ਪ੍ਰਮੋਸ਼ਨਾਂ ਕੀਤੀਆਂ ਗਈਆਂ ਹਨ। ਅਗਲੀ ਡੀ ਪੀ ਸੀ ਜਲਦ ਸੱਦਣ ਦੀ ਮੰਗ ਉੱਚ ਅਧਿਕਾਰੀਆਂ ਅੱਗੇ ਰੱਖੀ ਗਈ ਹੈ। ਜਥੇਬੰਦੀ ਵੱਲੋਂ ਮਲੇਰਕੋਟਲਾ ਜ਼ਿਲ੍ਹੇ ਵਿੱਚ ਸੈਕੰਡਰੀ ਅਤੇ ਪ੍ਰਾਇਮਰੀ ਲਈ ਜ਼ਿਲ੍ਹਾ ਸਿੱਖਿਆ ਅਫਸਰਾਂ ਦੇ ਸਹਾਇਕ ਜ਼ਿਲ੍ਹਾ ਅਫਸਰਾਂ ਦੀ ਅਸਾਮੀ ਦੀ ਦੇਣ ਦੀ ਮੰਗ 'ਤੇ ਡੀ ਐਸ ਸੀ ਨੇ ਜਲਦ ਸਰਕਾਰ ਪੱਧਰ 'ਤੇ ਹੱਲ ਕਰਾਉਣ ਦਾ ਵੀ ਭਰੋਸਾ ਉਹ ਦਿੱਤਾ ਗਿਆ। ਇਸੇ ਤਰ੍ਹਾਂ ਡੀ ਡੀ ਓ ਸਹਾਇਕ ਡਾਇਰੈਕਟਰ ਤੋਂ ਜਿਹੜੀਆਂ ਪੈਂਡਿੰਗ ਤਰੱਕੀਆਂ ਮੁਕੰਮਲ ਕਰਕੇ ਸਾਰੇ ਅਹੁਦੇ ਜਿਹੇ ਕਾਡਰ ਭਰੇ ਜਾਣਗੇ। ਭਾਵ ਦੋਸਤੋ, ਮੁੱਕਦੀ ਗੱਲ ਇਹ ਹੈ ਵੀ ਜੁਲਾਈ ਦੇ ਵਿੱਚ ਤੁਹਾਨੂੰ ਵੱਡੇ ਫੇਰਬਦਲ ਦੇਖਣ ਨੂੰ ਮਿਲ ਸਕਦੇ, ਵੱਡੀਆਂ ਅਪਡੇਟਸ ਦੇਖਣ ਨੂੰ ਮਿਲਦੀਆਂ, ਕਿਉਂਕਿ ਜੁਲਾਈ ਦੇ ਵਿੱਚ ਟਰਾਂਸਫਰਾਂ ਵੀ ਤਕਰੀਬਨ ਕੰਪਲੀਟ ਹੋ ਜਾਣਗੀਆਂ ਅਤੇ ਪ੍ਰਮੋਸ਼ਨਾਂ ਵੀ ਜਿਹੜੀਆਂ ਉਹ ਕਾਫੀ ਹੱਦ ਤੱਕ ਜੁਲਾਈ ਦੇ ਵਿੱਚ ਮੁਕੰਮਲ ਕਰ ਲਈਆਂ ਜਾਣਗੀਆਂ। ਠੀਕ ਹੈ ਜੀ। ਇਸ ਤਰ੍ਹਾਂ ਹੀ ਜਿਹੜਾ ਤਰੱਕੀ ਦਾ ਮਾਮਲਾ ਹੈ, ਸਕੱਤਰ ਅੱਗੇ ਰੱਖ ਕੇ ਮੁਕੰਮਲ ਕਰਾਉਣ ਦਾ ਭਰੋਸਾ ਦਿੱਤਾ ਗਿਆ। ਇਸ ਤੋਂ ਅੱਗੇ ਡਾਇਰੈਕਟਰਸ ਪ੍ਰਾਇਮਰੀ, ਸੈਕੰਡਰੀ ਅਤੇ ਐਸ ਸੀ ਆਰ ਟੀ ਦੀ ਪ੍ਰਮੋਸ਼ਨ ਸਿੱਖਿਆ ਕਾਡਰ ਵਿੱਚ ਵਿੱਚੋਂ ਕਰਨ ਦਾ ਪੰਜਾਬ ਸਰਕਾਰ ਦੇ ਪੱਧਰ 'ਤੇ ਫੈਸਲਾ ਦੱਸਿਆ ਗਿਆ। ਸਮੂਹ ਕੱਚੇ ਤੇ ਸੁਸਾਇਟੀਆਂ ਤੇ ਪੱਕ ਅਧਿਆਪਕਾਂ ਅਤੇ ਨਾਨ ਟੀਚਿੰਗ ਵਿਭਾਗ ਵਿੱਚ ਪੱਕਾ ਕੀਤਾ ਜਾਵੇ। ਸੋ ਜਿਹੜੇ ਵੀ ਕਰਮਚਾਰੀ ਕੱਚੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਕਵੰਜਾ ਅਠੱਤਰ ਅਧਿਆਪਕਾਂ ਨੂੰ ਪਰਖ ਸਮੇਂ ਵਿੱਚ ਪੂਰੇ ਤਨਖਾਹ ਸਕੇਲ ਅਨੁਸਾਰ ਬਕਾਏ ਦੇਣ ਦੀ ਅਦਾਲਤੀ ਫੈਸਲੇ ਨੂੰ ਜਨਰਲਾਈਜ਼ ਕਰਨ ਦਾ ਸਿੱਖਿਆ ਵਿਭਾਗ ਦਾ ਫੈਸਲਾ ਹਕੀਕੀ ਰੂਪ ਵਿੱਚ ਲਾਗੂ ਕੀਤਾ ਜਾਵੇ। ਸੋ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਜਿਹੜੇ ਖਾਸ ਕਰ ਪਟੀਸ਼ਨ ਸੀ, ਉਹਨਾਂ ਨੂੰ ਜਿਹੜਾ ਉਹਨਾਂ ਦੀ ਬਕਾਇਆ ਰਾਸ਼ੀ ਤਕਰੀਬਨ ਦਸ ਤੋਂ ਬਾਰਾਂ ਲੱਖ ਰੁਪਏ ਜਿਹੜਾ ਉਹ ਮਿਲੀ ਹੈ। ਸੋ ਇਸ ਦੇ ਸੰਬੰਧ ਵਿੱਚ ਹੁਣ ਇਹ ਉਹਨਾਂ ਨੇ ਕਿਹਾ ਵੀ ਜਿਹੜੇ ਬਾਕੀ ਰਹਿੰਦੇ ਅਧਿਆਪਕ ਨੇ ਇਕਵੰਜਾ ਅਠੱਤਰ ਵਾਲੇ, ਕਿਉਂਕਿ ਸੇਮ ਕੇਡਰ ਦੇ ਨੇ, ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਫੈਸਲਾ ਉਹ ਜਨਰਲਾਈਜ਼ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਉਹ ਬਣਦਾ ਬਕਾਇਆ ਮਿਲ ਸਕੇ। ਸਮੂਹ ਇਕਵੰਜਾ ਅਠੱਤਰ ਅਧਿਆਪਕਾਂ ਦੇ ਬਕਾਏ ਦੀ ਕਿਸੇ ਵੀ ਪਟੀਸ਼ਨ ਜਾਂ ਨਾਨ ਪਟੀਸ਼ਨ ਦਾ ਵਖਰੇਵਾਂ ਕੀਤਿਆਂ ਜਾਰੀ ਕਰਨ ਲਈ ਸਿੱਖਿਆ ਵਿਭਾਗ ਵੱਲੋਂ ਲੋੜੀਂਦੇ ਪੱਤਰ ਚਾਰ ਪੰਜ ਦਿਨਾਂ ਅੰਦਰ ਜਾਰੀ ਕਰ ਦਿੱਤਾ ਜਾਏਗਾ। ਇਕਵੰਜਾ ਅਠੱਤਰ ਅਧੀਨ ਭਰਤੀ ਆਰਟ ਐਂਡ ਕਰਾਫਟ ਅਧਿਆਪਕਾਂ ਦੇ ਪਰਖ ਸਮੇਂ ਦੇ ਬਕਾਏ ਜਾਰੀ ਕਰਨ, ਪੇ ਸਕੇਲ ਸੰਬੰਧੀ ਆ ਰਹੀ ਸਮੱਸਿਆਵਾਂ ਦੇ ਹੱਲ ਲਈ ਡੀ ਟੀ ਵੱਲੋਂ ਲਿਖਤੀ ਮੰਗ ਕੀਤੀ ਗਈ, ਜਿਸ ਨੂੰ ਜਲਦ ਹੱਲ ਕਰ ਦਿੱਤਾ ਹੱਲ ਕਰਨ ਦਾ ਜਿਹੜਾ ਭਰੋਸਾ ਉਹ ਦਿੱਤਾ ਗਿਆ ਦੋਸਤੋ। ਸੋ ਸਾਥੀ ਨਰਿੰਦਰ ਭੰਡਾਰੀ ਕਪੂਰਥਲਾ ਦੀ ਜਿਹੜਾ ਉਸ ਤੋਂ ਬਾਅਦ ਸੇਵਾ ਕਨਫਰਮ ਕੀਤੀਆਂ ਜਾਣ। ਡੀ ਸੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਪੂਰਾ ਮਾਮਲਾ ਘੋਖ ਗਿਆ ਹੈ ਤੇ ਆਉਣ ਇੱਕ ਹਫ਼ਤੇ ਵਿੱਚ ਹੱਲ ਕਰ ਦਿੱਤਾ ਜਾਏਗਾ। ਓਲਡ ਪੈਨਸ਼ਨ ਸਕੀਮ ਦੀ ਜੇਕਰ ਗੱਲ, ਸੌਰੀ, ਓ ਡੀ ਐਲ ਅਧਿਆਪਕਾਂ ਜਿਸ 'ਚ ਚੌਂਤੀ ਬਿਆਲੀ, ਛਿਹੱਤਰ ਚੁਰੰਜਾ, ਇਕਵੰਜਾ ਅਠੱਤਰ ਭਰਤੀ ਜੋ ਕਿ ਪੈਂਡਿੰਗ ਗਿਆਰਾਂ ਰੈਗੂਲਰ ਆਰਡਰ ਜਿਹੜੇ ਉਹ ਜਾਰੀ ਕੀਤੇ ਜਾਣ। ਡੀ ਸੀ ਨੇ ਦੇਖਿਆ ਉਹਨਾਂ ਵੱਲੋਂ ਇਹ ਮਾਮਲਾ ਨਿੱਜੀ ਤੌਰ 'ਤੇ ਘੋਖੇ ਜਾ ਰਹੇ ਹਨ ਅਤੇ ਬਹੁਤ ਜਲਦ ਰੈਗੂਲਰ ਆਰਡਰ ਜਾਰੀ ਕੀਤੇ ਗਏ ਹਨ। ਜਿਹੜੇ ਇਹਨਾਂ ਚੌਂਤੀ ਬਿਆਲੀ, ਛਪੰਜਾ ਚੁਹੱਤਰ, ਸੌਰੀ, ਛਿਹੱਤਰ ਛਪੰਜਾ ਚੁਰੰਜਾ, ਇਕਵੰਜਾ ਅਠੱਤਰ, ਇਹਨਾਂ ਵਿੱਚ ਜੋ ਵੀ ਕੇਸ ਪੈਂਡਿੰਗ ਨੇ ਉਹਨਾਂ ਨੂੰ ਜਲਦੀ ਜਿਹੜਾ ਉਹ ਵਿਚਾਰਿਆ ਜਾਊਗਾ। ਸੋ ਇਸ ਦੇ ਸਿੱਖਿਆ ਵਿਭਾਗ ਜਿਹੜੇ ਮੰਗੇ ਗਏ ਜਵਾਬ ਹੋਣ ਤੋਂ ਬਾਅਦ ਘੋਖਣ ਲਈ ਜਿਹੜਾ ਉਹ ਰੈਗੂਲਰ ਆਰਡਰ ਜਾਰੀ ਕੀਤੇ ਜਾਣ। ਸੋ ਦੋਸਤੋ, ਸਮੱਗਰਾ ਦੀ ਇਹ ਕਾਫੀ ਵੱਡੀਆਂ ਜਿਹੜੀਆਂ ਉਹ ਤਕਰੀਬਨ ਬਹੁਤ ਸਾਰੀਆਂ ਇਹ ਇਸ ਤਰ੍ਹਾਂ ਜੇ ਆਪਾਂ ਕਰੀਏ ਤਾਂ ਸ਼ਾਇਦ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਇਸ ਤੋਂ ਬਾਅਦ ਦੋਸਤੋ, ਪੈਂਤੀ ਬਿਆਸੀ ਪੈਂਤੀ ਬਸ ਮਾਸਟਰ ਕੇਡਰ ਨੂੰ ਟ੍ਰੇਨਿੰਗ ਲੱਗਣ ਦੀ ਮਿਤੀ ਤੋਂ ਸਾਰੇ ਲਾਭ ਮਿਲਣੇ ਯਕੀਨੀ ਬਣਾਏ ਜਾਣਗੇ।
ਹੋਰਨਾਂ ਕਾਡਰਾਂ ਨੂੰ ਅਜਿਹੇ ਮਾਮਲੇ ਵਿੱਚ ਸਾਰੇ ਲਾਭ ਮਿਲਣ ਨਾਲ ਜੁੜੇ ਪੱਤਰ ਅਤੇ ਸਬੂਤ ਸੌਂਪ ਕੇ ਮੁੱਖ ਦਫ਼ਤਰ ਨੂੰ ਜਿਹੜਾ ਪੁਲੰਦਾ ਸਾਬਿਤ ਹੋਣਾ, ਠੀਕ ਹੈ ਜੀ। ਪੁਰਸ਼ ਅਧਿਆਪਕ ਨੂੰ ਅਚਨਚੇਤ ਛੁੱਟੀ 'ਚ ਵਾਧੇ ਲਈ ਠੇਕਾ ਆਧਾਰਿਤ ਨੌਕਰੀ ਨੂੰ ਗਿਣਿਆ ਜਾਵੇ। ਸੋ ਇਸ ਤਰ੍ਹਾਂ ਵੀ ਜਿਹੜੇ ਪੁਰਸ਼ ਅਧਿਆਪਕ ਨੇ, ਉਹਨਾਂ ਨੂੰ ਜਿਹੜਾ ਆਪਾਂ ਦੇਖਿਆ ਵੀ ਦਸ ਛੁੱਟੀਆਂ ਮਿਲਦੀਆਂ, ਸੋ ਇਸ ਦੇ ਤਹਿਤ ਉਹਨਾਂ ਨੂੰ ਜਿਹੜੀਆਂ ਉਹ ਵੀਹ ਛੁੱਟੀਆਂ ਜਾਂ ਪੰਦਰਾਂ ਜਿੰਨੀਆਂ ਵੀ ਮਿਲਦੀਆਂ, ਉਹਨਾਂ ਦਾ ਵਾਧਾ ਕਰਨ ਦੀ ਮੰਗ ਕੀਤੀ ਗਈ ਹੈ। ਸੋ ਦੋਸਤੋ, ਇਸ ਤਰ੍ਹਾਂ ਇਹ ਸੀ ਸਾਰੀ ਉਹ ਜਾਣਕਾਰੀ ਜਿਹੜੀ ਉਸ ਮੀਟਿੰਗ ਦੇ ਵਿੱਚ ਹੋਈ ਹੈ ਵੱਖ-ਵੱਖ ਯੂਨੀਅਨਸ ਵੱਲੋਂ, ਚਾਹੇ ਉਹ ਸੈਂਤੀ ਜ਼ੀਰੋ ਚਾਰ ਸੀ, ਇਕਤਾਲੀ ਇਕਾਹਠ ਸੀ, ਛਿਆਹਠ ਪੈਂਤੀ ਸੀ, ਡੀ ਟੀ ਐਫ ਸੀ ਜਾਂ ਜੀ ਟੀ ਯੂ ਸੀ, ਉਹਨਾਂ ਸਾਰਿਆਂ ਵੱਲੋਂ ਜਿਹੜੀਆਂ ਉਹ ਵੱਖ-ਵੱਖ ਆਪਣੀਆਂ ਮੰਗਾਂ ਰੱਖੀਆਂ ਗਈਆਂ ਤਾਂ ਕਿ ਉਹਨਾਂ ਨੂੰ ਜਿਹੜੀਆਂ ਵੀ ਮੰਗਾਂ ਅਧਿਆਪਕਾਂ ਨੂੰ ਮੁਸ਼ਕਲ ਆ ਰਹੀਆਂ, ਉਹਨਾਂ ਨੂੰ ਹੱਲ ਕੀਤਾ ਜਾ ਸਕੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਸਾਰੇ ਹੀ ਉਹਨਾਂ ਭੈਣ ਭਰਾਵਾਂ ਨਾਲ ਸਾਂਝਾ ਕਰਿਓ ਜਿਹੜੇ ਇਸ ਭਰਤੀ ਦਾ ਹਿੱਸਾ ਨੇ ਅਤੇ ਜੋ ਚਾਹੁੰਦੇ ਆ ਵੀ ਸਾਡੇ ਦੇ ਉੱਪਰ ਵੀ ਜਿਹੜਾ ਪੇ ਸਕੇਲ ਲਾਗੂ ਹੋਵੇ, ਬਦਲੀ ਦਾ ਮੌਕਾ ਦਿੱਤਾ ਜਾਵੇ, ਪ੍ਰਮੋਸ਼ਨਾਂ ਹੋਣ, ਜਿਹੜੇ ਰੀਕਾਸਟ ਲਿਸਟਾਂ ਵਾਲੇ ਜਿਹੜੇ ਕਰਮਚਾਰੀ ਹੈ ਉਹਨਾਂ ਨੂੰ ਵੀ ਦੁਬਾਰਾ ਬਹਾਲ ਕੀਤਾ ਜਾਵੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ, ਤੁਹਾਨੂੰ ਜਿਹੜੀ ਜਾਣਕਾਰੀ ਉਹ ਕਿਸ ਤਰ੍ਹਾਂ ਲੱਗਦੀ ਹੈ, ਕੀ ਇਹਦੇ ਵਿੱਚ ਹੋਰ ਸੁਧਾਰ ਕਰਨਾ ਚਾਹੀਦਾ, ਤਾਂ ਕਿਰਪਾ ਕਰਕੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਸੋ ਮਿਲਦੇ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।